ਤੇ ਨਹਿਰ ਦੀ ਵਾਰੀ ਦਾ ਜੀ ਫਿਰ ਉਧਰਲਾ ਸਰਕਲ ਕੀ ਬਣਦਾ ਤੁਹਾਡਾ?
ਉਹ ਸਭ ਤੋਂ ਨੇੜੇ ਆ ਜੀ ਬਾਰਡਰ, ਆ ਦੇਖ ਸਕਦੇ ਜੀ ਤੁਸੀਂ, ਸਭ ਤੋਂ ਨੇੜੇ ਬਾਰਡਰ ਆ ਵੇਖੋ ਜੀ। ਆ ਅੱਗੇ ਬਾਰਡਰ ਆ ਗਿਆ ਪਾਕਿਸਤਾਨ ਆ ਯਾਰ, ਰਾਤ ਬਹੁਤ ਨੇੜੇ ਬਾਈ ਯਾਰ। ਤੇ ਬਾਈ ਮੈਨੂੰ ਇਹ ਦੱਸ, ਕਿੰਨੀ ਜ਼ਮੀਨ ਆਪਣੀ?
ਆਪਣੀ ਤਾਰਾਂ ਤੋਂ ਅੱਗੇ?
ਹਾਂ,
ਹਾਂਜੀ, ਆਪਣਾ ਗਾੜੀ ਆ ਛੇ ਕੁ ਕਿੱਲੇ ਥਾਂ। ਹਾਂਜੀ
ਇੱਥੋਂ ਅੱਗੇ ਤੇਰੀ ਤਾਰਾਂ ਤੋਂ ਪਾਰ ਛੇ ਕਿੱਲੇ ਥਾਂ ਤੁਹਾਡੀ ਹੈ।
ਹਾਂ ਹਾਂਜੀ ਹਾਂਜੀ।
ਤੇ ਕੀ ਰੇਟ ਆ ਜੀ ਜ਼ਮੀਨ ਦਾ ਤਾਰਾਂ ਦੇ ਨਾਲ?
ਤਾਰਾਂ ਦੇ ਨਾਲ ਜਿਹੜੀ ਪਾਰ ਵਾਲੀ ਜ਼ਮੀਨ ਆ ਉਹ ਤੇ ਅੱਠ ਤੋਂ ਦਸ ਕੁ ਤੱਕ ਆ।
ਤੇ ਆ ਜਿਹੜੀ ਨਾਲ
ਜਿਹੜੀ ਪਿੱਛੇ ਆ ਇਹ ਵੀਹ ਬਾਈ ਨੂੰ ਇਸ ਟਾਈਮ।
ਇਹ ਵੀਹ ਬਾਈ ਲੱਖ ਨੂੰ ਯਾਰ ਇਹ ਘੱਟ ਘੱਟ ਨਹੀਂ ਰੇਟ ਹੈਗਾ?
ਹਾਂਜੀ ਹਾਂਜੀ, ਵੀਹ।
ਚਲੋ ਉਹ ਤਾਂ ਚਲੋ ਪਾਰ ਲਈ ਤਾਂ ਚਲੋ ਘੱਟ ਗਈ, ਇਹਦਾ ਇਹਨਾਂ ਰੇਟ ਜ਼ਿਆਦਾ ਕਿਉਂਕਿ।
ਇਹਦਾ ਘੱਟ ਤਾਂ ਜੇ ਕਿਉਂਕਿ ਆਪਾਂ ਪੰਜ ਵਜੇ ਤੋਂ ਬਾਅਦ ਇੱਥੇ ਖੇਤੀ ਨਹੀਂ ਕਰ ਸਕਦੇ।
ਤੇ ਮੋਟਰਾਂ ਦੀ ਲਾਈਟ ਕਦੋਂ ਆਉਂਦੀ ਹੈ?
ਮੋਟਰਾਂ ਦੀ ਲਾਈਟ ਨੌ ਤੋਂ ਪੰਜ ਜੇ।
ਦਿਨੇ ਹੀ? ਇੱਥੇ ਦਿਨੇ ਹੀ ਚੱਲਣੀ, ਰਾਤ ਨੂੰ ਕੋਈ ਦਿੱਕਤ ਨਹੀਂ।
ਹਾਂਜੀ, ਦਿਨੇ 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 ਚੱਲਣੀ, ਨਹੀਂ ਰਾਤ ਨੂੰ ਨਹੀਂ।
ਤੇ ਪਾਰ ਤੁਸੀਂ ਕਿੰਨੇ ਦਿਨ ਕੰਮ ਕਰਨ ਜਾਂਦੇ ਜੇ ਤਾਰਾਂ ਤੋਂ ਪਾਰ?
ਤਾਰਾਂ ਤੋਂ ਪਾਰ ਆਪਾਂ ਹਫ਼ਤੇ 'ਚ ਤਿੰਨ ਦਿਨ ਹੀ ਜਾ ਸਕਦੇ।
ਤੇ ਝੋਨਾ ਝੋਨਾ ਲੱਗਦਾ ਫਿਰ?
ਹਾਂਜੀ ਹਾਂਜੀ।
ਤੇ ਫਿਰ ਤਿੰਨ ਦਿਨ ਹੀ ਪਾਣੀ ਦੇਣਾ ਹੁੰਦਾ, ਮੁੜ ਕੇ ਮੋਟਰਾਂ ਚੱਲੀ ਜਾਂਦੀਆਂ ਆਪੇ।
ਉਹ ਫਿਰ ਉਸ ਹਿਸਾਬ ਨਾਲ ਹੁਣ ਕਿਸਾਨਾਂ ਨੂੰ ਪਤਾ ਵਾ ਕਿ ਉਸ ਹਿਸਾਬ ਨਾਲ ਉਹ ਪਾਣੀ ਉਹਨਾਂ ਲਾ ਆਉਣਾ ਵਾ, ਪਿੱਛੋਂ ਮੋਟਰਾਂ ਪਿੱਛੇ ਆ।
ਅੱਛਾ, ਠੀਕ ਆ।
ਹਾਂਜੀ।
ਬਾਕੀ ਇੱਥੇ ਫੌਜ ਤੰਗ ਨਹੀਂ ਕਰਦੀ ਤੁਹਾਨੂੰ?
ਨਹੀਂ ਨਹੀਂ, ਤੰਗੀ ਨਹੀਂ ਕਿਸੇ।
ਕੋਈ ਤੰਗੀ ਨਹੀਂ?
ਨਹੀਂ ਨਹੀਂ।
ਇਹ ਵੀ ਇੱਥੇ ਸੌਖਾ ਕਿ ਔਖਾ ਰਹਿਣਾ, ਸਹੀ ਸਹੀ ਦੱਸਿਆ ਜੀ ਆਪ।
ਨਹੀਂ, ਸੌਖਾ ਹੀ ਆ, ਕੋਈ ਗੱਲ ਨਹੀਂ। ਜਿੱਦਾਂ ਹੁਣ ਥੋੜ੍ਹਾ ਯੂਜ਼ ਟੂ ਹੋ ਗਏ ਆ, ਜੇ ਕੋਈ ਪਿੱਛੋਂ ਆਵੇ ਖੇਤੀ ਕਰਨ ਉਹਨੂੰ ਤੇ ਦਿੱਕਤ ਆਉਣੀ ਆ, ਹਨਾ। ਤੇ ਜਿਸ ਤਰ੍ਹਾਂ ਇੱਥੋਂ ਦੇ ਹੁਣ ਅਸੀਂ ਆ, ਸਾਨੂੰ ਨਹੀਂ ਕੋਈ ਕਿਸੇ ਗੱਲ ਦੀ ਮੁਸ਼ਕਿਲ ਨਹੀਂ ਜਾਪਦੀ।
ਅੱਛਾ ਅੱਛਾ,
ਬਾਕੀ ਚਲੋ ਜਿਹੜੀ ਖੇਤੀ ਦੀ ਗਾੜੀ ਹੈ ਹੀ ਆ, ਜਿੱਦਾਂ ਆਪਾਂ ਹਫ਼ਤੇ ਹੀ ਤੁਹਾਨੂੰ ਦੱਸਿਆ ਕਿ ਤਿੰਨ ਦਿਨ ਹੀ ਜਾ ਸਕਦੇ ਆ, ਉਹ ਤੇ ਫਿਰ ਮੁਸ਼ਕਿਲ ਤੁਹਾਨੂੰ ਪਤਾ ਆਉ- ਆਉਂਦੀ ਆ ਉਹ
ਹਾਂ,
ਮੰਨ ਕੇ ਚੱਲੋ ਵੀ ਝੋਨਿਆਂ ਦੇ ਵੇਲੇ ਤੁਹਾਨੂੰ ਦਿੱਕਤ ਪੂਰੀ ਆਉਂਦੀ ਆ, ਜੇ ਕਈ ਵਾਰ ਰੇਹ ਕੂੜਾ ਪਾਉਣਾ ਫਿਰ ਵੀ ਔਖਾ ਹੋ ਜਾਂਦਾ,
ਇਹ। ਹਾਂਜੀ ਹਾਂਜੀ, ਦਿੱਕਤ ਆਉਂਦੀ ਆ ਕਿਸੇ ਵੇਲੇ ਜਾਂ। ਹਾਂਜੀ, ਉਹ ਔਖਾ ਹੋ ਜਾਂਦਾ। ਤੇ ਕਿਸੇ ਵੇਲੇ ਜਦੋਂ ਝੋਨੇ ਵਾਲੀ ਮਹੀਨੇ ਕੁ ਵਾਸਤੇ ਰਿਕੁਐਸਟ ਕਰ ਲਈਦੀ ਆ, ਬੀ ਐਸ ਐਫ ਨੂੰ ਕਹਿ ਦਈਦਾ ਕਿ ਸਾਨੂੰ ਤੁਸੀਂ ਡੇਲੀ ਜਾਣ ਦਿਓ, ਉਹ
ਅੱਛਾ ਅੱਛਾ।
ਮੰਨ ਜਾਂਦੇ ਆ।
ਉਹ ਮੰਨ ਜਾਂਦੇ।
ਆ ਫਿਰ
ਹਾਂਜੀ
ਨਹੀਂ ਤੇ ਮੈਨੂੰ ਇਹ ਦੱਸ ਵੀ ਠੇਕਾ ਕੀ ਰੇਟ ਚੱਲਦਾ ਹੋਊਗਾ ਇੱਥੇ ਜੇ ਠੇਕੇ ਜ਼ਮੀਨ ਲੈਣੇ ਦਿੰਦੇ ਦਿੰਨੇ ਠੇਕੇ ਠੁਕੇ ਇੱਥੇ ਕੋਈ ਲੈਂਦੇ?
ਡੇਲੀ ਦਾ ਅਪ ਡਾਊਨ ਆ ਵਿੱਚ।
ਹਾਂਜੀ। ਠੇਕੇ ਤੇ ਇੱਥੇ ਹੁਣ ਕਈ ਘਰ ਸ਼ਹਿਰ ਆ, ਉਹਨਾਂ ਦੀਆਂ ਜ਼ਮੀਨਾਂ ਜਿਸ ਤਰ੍ਹਾਂ ਗਾੜੀ ਉਹ ਤਕਰੀਬਨ ਬਹੁਤ ਘਰ ਆ ਜਿਨ੍ਹਾਂ ਨੇ ਠੇਕੇ ਤੇ ਦਿੱਤੀਆਂ।
ਕੀ ਰੇਟ ਆਈਡੀਆ?
ਠੇਕੇ ਤੇ ਪਿੱਛੇ ਤੇ ਆਪਣੇ ਐਤਕੀ ਸੱਠ ਪੈਂਹਠ ਤੱਕ ਹੈਗੀ ਆ।
ਇੱਥੇ ਬਾਰਡਰ ਦੇ ਨੇੜੇ ਸੱਠ ਪੈਂਹਠ ਠੇਕਾ ਮਿਲੀ ਜਾਂਦਾ, ਤੇ ਬਾਰਡਰ ਤੇ ਪਾਰ ਜ਼ਮੀਨ ਜਿਹਦੀ ਹੋਵੇ ਉਹਦਾ ਠੇਕਾ ਕੀ ਹੈ?
ਹਾਂਜੀ ਹਾਂਜੀ, ਮਿਲੀ। ਪਾਰ ਤੇ ਪੰਤਾਲੀ ਕੁ ਜੇ।
ਯਾਰ ਹੈ ਠੇਕਾ
ਪੰਤਾਲੀ।
ਉਧਰ ਫਿਰ ਜ਼ਮੀਨ ਦੀ ਕੀਮਤ ਦਸ ਲੱਖ ਰੁਪਏ ਆ ਤੇ
ਹੀ ਬੜਾ ਫਿਰ ਤਾਂ ਯਾਰ।
ਹਾਂਜੀ ਹਾਂਜੀ, ਪੰਤਾਲੀ।
ਪੰਤਾਲੀ ਹਜ਼ਾਰ ਠੇਕਾ, ਤੇ ਇੱਥੇ ਜ਼ਮੀਨ ਦਾ ਠੇਕਾ, ਆਹ ਜ਼ਮੀਨ ਦਾ ਰੇਟ ਹੈ ਵੀਹ ਲੱਖ ਰੁਪਏ ਤੇ ਪੈਂਹਠ ਹਜ਼ਾਰ ਰੁਪਏ ਠੇਕਾ।
ਹਾਂਜੀ ਹਾਂਜੀ ਹਾਂਜੀ, ਸੱਠ ਤੋਂ ਪੈ ਉਹ ਇਹ ਨਾ ਫਿਰ ਜ਼ਮੀਨਾਂ ਜ਼ਮੀਨਾਂ ਦਾ ਵਾ, ਜਿਸ ਤਰ੍ਹਾਂ ਕਈ ਜ਼ਮੀਨ ਵਧੀਆ ਵਾ ਉਸ ਤਰ੍ਹਾਂ ਕਰਕੇ ਆ।
ਹੂੰ। ਬਾਕੀ ਬਾਰਡਰ ਦੇ ਲਾਗੇ ਬਈ ਪਾਣੀ ਕਿੰਨਾ ਕੁ ਇੱਥੇ ਡੂੰਘਾਈ ਦੇ ਵਿੱਚ ਆ?
ਡੂੰਘਾਈ ਦੇ ਵਿੱਚ ਤੇ ਪਾਣੀ ਤੇ ਕੁਝ ਨਹੀਂ, ਮੇਰੇ ਹਿਸਾਬ ਨਾਲ ਚਾਲੀ ਪੰਜਾਹ ਤੇ ਆ, ਹਨਾ।
ਚਾਲੀ ਪੰਜਾਹ ਤੇ।
ਹਾਂਜੀ।
ਤੇ ਨਹਿਰ ਦੀ ਵਾਰੀ ਦਾ ਜੀ ਫਿਰ ਉਧਰਲਾ ਸਰਕਲ ਕੀ ਬਣਦਾ ਤੁਹਾਡਾ?
ਉਹ ਇੱਧਰ ਆਪਣੇ ਬੋਰ ਆ, ਗਾੜੀ ਪਾਈਪ ਲਾਈਨ ਪਈ ਆ। ਹਾਂਜੀ। ਬ-
ਤੇ ਨਹਿਰ ਨੂਰ ਦੀ ਪਾਣੀ ਨਹੀਂ ਹੈਗਾ ਇੱਥੇ?
ਨਹਿਰ ਦਾ ਵਾਰੀ ਉਧਰ ਹੈ,
ਨਹੀਂ ਨਹੀਂ, ਨਹਿਰ ਦਾ ਨਹੀਂ ਹੈਗਾ।
ਨਹਿਰ ਦਾ ਇੱਥੇ ਕਿਸੇ ਨੂੰ ਵੀ ਪਾਣੀ ਹੈ ਨਹੀਂਗਾ।
ਨਹੀਂ ਨਹੀਂ, ਕਿਸੇ ਨੂੰ ਉਹ ਲਾਗੇ ਹਵੇਲੀਆਂ ਪਿੰਡ ਆ, ਉਧਰ ਨਹਿਰ ਦਾ ਪਾਣੀ ਆਉਂਦਾ।
ਅੱਛਾ, ਇੱਧਰ ਬਾਰਡਰ ਦੇ ਨਾਲ ਨਾਲ
ਇੱਧਰ ਮੋਗਾ ਨਾਲੋਂ ਨਹਿਰ ਦਾ ਪਾਣੀ ਕੁਝ ਵੀ ਨਹੀਂ।
ਹਾਂਜੀ, ਨਹੀਂ ਇੱਧਰ ਨਹੀਂ।
ਇਹ ਇਕੱਲੇ ਮੋਟਰਾਂ ਮੋਟਰਾਂ ਹੀ ਆ।
ਹਾਂਜੀ, ਆਪਣੇ ਮੋਟਰਾਂ ਹੀ ਆ, ਜਾਂ ਇੱਕ ਚਹਿਲਾਂ ਵਾਲਾ ਪਿੰਡ ਉਧਰ
ਤੇ ਫਸਲ
ਹਾਂਜੀ,
ਆ ਹੈਗਾ ਵਾ, ਹੁਣ ਸੂਏ ਨਵੇਂ ਬਣੇ ਆ, ਉਹ ਹੁਣ ਖੇਤਾਂ 'ਚ ਹੁਣ ਆਉਣ ਲੱਗਾ, ਪਹਿਲਾਂ ਨਹੀਂ ਸੀ ਆਉਂਦਾ।
ਝੋਨਾ ਕਿੰਨਾ ਨਿਕਲਦਾ, ਕਣਕ ਕਿੰਨੀ ਨਿਕਲਦੀ ਕਿੱਲੇ ਦੀ ਆਈਡੀਆ?
ਕਣਕ ਝੋਨਾ ਜਿਸ ਤਰ੍ਹਾਂ ਹੁਣ ਚੌਂਤੀ ਪੈਂਤੀ ਤੱਕ ਵੀ ਆ ਜਾਂਦਾ, ਕੁਝ ਬੀਜ ਆ ਇੱਕ ਤੁਹਾਨੂੰ ਪਤਾ ਹੀ ਕਈ ਤਰ੍ਹਾਂ ਦੀਆਂ ਕਿਸਮਾਂ, ਵੱਖ-ਵੱਖ ਕਿਸਮਾਂ ਵਾ।
ਅੱਛਾ, ਹਾਂ ਹਾਂ, ਕਣਕ ਆਈਡੀਆ ਵੱਧ ਤੋਂ ਵੱਧ ਝਾੜ ਕਿੰਨਾ?
ਕਣਕ ਵੀਹ ਬਾਈ ਤੱਕ।
ਵੀਹ ਬਾਈ ਕੁਇੰਟਲ ਵੀ, ਯਾਨੀ ਕਿ ਫੁੱਲ ਤਗੜੀਆਂ।
ਹਾਂਜੀ ਹਾਂਜੀ।
ਠੇਕਾ ਬਹੁਤ ਆ ਯਾਰ ਫਿਰ ਤਾਂ ਹਨਾ ਨੇੜੇ। ਚਲੋ।
ਜਿਹੜੀ ਆ ਗਈ ਚੈੱਕ ਪੋਸਟ, ਇਹ ਉਹਨਾਂ ਦੇ ਆ ਪਾਕਿਸਤਾਨ ਵਾਲਿਆਂ ਦੀ, ਇਹ ਆਪਣੀ ਆ?
ਨਹੀਂ ਨਹੀਂ, ਇਹ ਇਹ ਆਪਣੀ ਹੈ।
ਇੱਧਰ ਆ।
ਤੁਸੀਂ ਘੇਰੇ ਘੇਰੇ ਜਿੱਥੇ ਮਰਜ਼ੀ ਚਲ ਜਾਓ, ਇਹ ਸਾਰੀਆਂ ਜਿੰਨੀਆਂ ਵੀ ਚੈੱਕ ਪੋਸਟਾਂ ਸਾਰੀਆਂ ਇੰਡੀਆ ਵਾਲਿਆਂ ਦੀਆਂ ਵੀ ਆਪਣੇ ਨੇ ਲਾਈ ਆ।
ਹਾਂ,
ਹਾਂਜੀ, ਉਹਨਾਂ ਦੇ ਉਹਨਾਂ ਦੇ ਚੌਂਕੀਆਂ ਹੀ ਆ ਸਿਰਫ ਬਣੀਆਂ।
ਕਮਾਲ ਆ। ਅੱਛਾ ਜੀ,
ਚੌਂਕੀਆਂ ਉਹ ਵੀ ਹਟਵੀਂ, ਕਾਫੀ ਹਟਵੀਂ।
ਹਟੋ।
ਆਪਾਂ ਨੂੰ ਜ਼ਿਆਦਾ ਡਰ ਆਉਂਦਾ ਕਹਿ ਸਕਦੇ ਆ ਹਨਾ।
ਇਹ ਥੋੜਾ ਗਰੀਬ ਆ ਇਹਦੇ ਕਰਕੇ।
ਤਾਂ ਦੋਸਤੋ ਹੁਣ ਆਪਾਂ ਤੁਹਾਨੂੰ ਉੱਤੋਂ ਦਿਖਾਉਣੇ ਆ ਬਈ ਜੀ ਪੂਰਾ ਪਾਣੀ ਦੀ ਟਾਂਕੀ ਤੋਂ ਪਾਕਿਸਤਾਨ ਦਾ ਨਜ਼ਾਰਾ ਤੇ ਬਈ ਭਾਰਤ ਦਾ ਨਜ਼ਾਰਾ, ਕਿਉਂਕਿ ਆਪਾਂ ਨੂੰ ਜ਼ਿਆਦਾ ਡਰ ਲੱਗਦਾ ਮਿੱਤਰੋ, ਆਪਾਂ ਹੀ ਤਾਰਬੰਦੀ ਕੀਤੀ ਆ, ਉਹਨਾਂ ਨੂੰ ਡਰ ਕੋਈ ਨਹੀਂ, ਉਹਨਾਂ ਨੂੰ ਕੋਈ ਡਰ ਨਹੀਂ। ਉਹ ਜਿਹੜੀ ਤੁਸੀਂ ਰੈੱਡ ਲਾਈਨ ਕਹਿ ਰਹੇ ਸੀ ਉਹ ਜਾਂਦੀ
ਹਾਂਜੀ, ਆਹ ਵੇਖੋ ਨਾ ਜਿਸ ਤਰ੍ਹਾਂ ਹਵੇ ਪਿਆ ਜਾਣ ਡਿਆ, ਆਹ ਵੇਖੋ ਵੀਰ ਜੀ, ਆਹ ਉਹ ਪਏ ਪਏ ਤੋਂ ਉਧਰ, ਉਹ ਜਿੱਦਾਂ ਸਾਹਮਣੇ ਓਪੀ ਉਹਨਾਂ ਦੀ ਆ, ਬੀਐਸਐਫ ਵਾਲਿਆਂ ਦੀ, ਉਹਨਾਂ ਦੀ ਬੀਐਸਐਫ ਦੀ ਆ।
ਹਾਂ ਹਾਂ ਹਾਂ, ਉਹ ਪਈ ਉਹ। ਬਈ ਤੁਸੀਂ। ਅੱਛਾ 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 ਅੱਛਾ,
ਉਹ ਕਿਸੇ ਵੇਲੇ ਰਾਤ ਨੂੰ ਜਾਂ ਕਿਸੇ ਵੇਲੇ ਘੱਟ ਹੀ ਕਰਦੇ ਆ ਵੈਸੇ ਹੁਣ ਅੱਗੇ ਨਾਲੋਂ ਉਧਰ ਦੇ।
ਇਹ ਪਈਏ ਪਈਏ। ਅੱਛਾ ਅੱਛਾ, ਹਾਂ
ਹਾਂਜੀ, ਆਵੇ ਪਈ ਤੋਂ ਇੱਧਰ ਇੱਧਰ ਆਪਣੀ ਜ਼ਮੀਨ ਆ, ਜਿਹੜੀ ਪਏ ਤੋਂ ਪਰਾਂ ਵਾ ਉਹ ਉਹਨਾਂ ਦੀ ਆ।
ਹਾਂ। ਅੱਛਾ, ਆ ਜਿਹੜੀ ਪਏ ਤੋਂ ਆ ਜਿਹੜਾ ਪਈ ਆ,
ਹਾਂਜੀ, ਇਹ ਪਏ ਦੋ ਪਏ ਆ, ਇੱਕ ਆਪਣਾ ਵਾ, ਇੱਕ ਪਾਕਿਸਤਾਨ ਵਾਲਿਆਂ ਦਾ।
ਇਹ ਪਾਕਿਸਤਾਨ ਦਾ, ਠੀਕ ਆ।
ਉਹ ਜਿਹੜਾ ਉਹ ਪਰਲਾ ਪਹਾ ਉਹ ਪਾਕਿਸਤਾਨ ਦਾ ਹੀ?
ਨਹੀਂ ਨਹੀਂ, ਇਹ ਇਹ ਚਿੱਟੇ ਪਿ
ਇਹ ਪਏ ਤੋਂ ਜਿਹੜੀ ਉਰਾਂ ਰਹੇ ਇੰਡੀਆ ਤੇ ਪਏ ਤੋਂ ਪਰਾਂ ਪਰਾਂ ਜਿਹੜੀ ਆ ਉਹ ਪਾਕਿਸਤਾਨ ਦੀ ਆ।
ਜਿਹੜਾ, ਹਾਂਜੀ, ਜਿਹੜੇ ਚਿੱਟੇ ਪਿੱਲਰ ਨਹੀਂ ਆ ਉਹ ਵਾਈਟ ਦਿਖਣ ਡਿਆ, ਔਰ ਤੋਂ ਜਿਹੜੀ ਅੰਦਰ ਬਾਹਰ ਆ ਇਹ ਆਪਣੀ ਸਾਈਡ ਆ, ਤੇ ਜਿਹੜੀ ਪਰਲਾ ਵਾ ਉਹ ਉਹਨਾਂ ਦਾ ਪਏ ਆ, ਦੋ ਪਏ ਆ।
ਹਾਂ ਹਾਂ, ਇਹ ਆਪਣੀ ਸਾਈਡ ਆ। ਠੀਕ ਆ ਠੀਕ ਆ ਠੀਕ ਆ,
ਹਾਂਜੀ, ਤੋਂ ਪਰਾਂ ਹੁਣ ਜ਼ਮੀਨ ਸਾਰੀ ਉਧਰ ਉਹਨਾਂ ਦੀ ਅੱਗੇ।
ਅੱਛਾ, ਉਹਨਾਂ ਦੀ ਆ ਗਈ। ਤਾਂ ਇਹ ਵੀਹ ਕੁ ਮੀਟਰ ਦੀ ਦੂਰੀ ਤੇ ਪਿੰਡ ਮੰਨਿਆ ਗਿਆ, ਇੱਥੋਂ ਹੀ ਜ਼ਿਆਦਾ ਮੰਨਿਆ ਗਿਆ ਨਾ, ਤੇ ਆਸੇ ਇੱਥੋਂ ਬਿਲਕੁਲ ਹੀ।
ਇੱਥੋਂ ਮੰਨਿਆ ਗਿਆ ਨਾ ਵੀ ਆ ਪਈ ਆ ਪਰਲੇ ਬੰਨੇ ਪਾਕਿਸਤਾਨ ਆ ਰਿਹਾ, ਇੰਡੀਆ ਦੇ ਖੇਤ ਰਹੇ ਪਰਾਂ ਪਾਕਿਸਤਾਨ ਦੇ ਰਹੇ ਹਨਾ।
ਹਾਂ,
ਉਹ ਯਾਨੀ ਕਿ ਉਸ ਪਏ ਤੱਕ ਆ ਆ ਜਾ ਸਕਦੇ ਹਨਾ।
ਹਾਂਜੀ ਹਾਂਜੀ, ਉਹ ਆਪਣੇ ਖੇਤ ਉਹਨਾਂ ਦੇ ਆਵੇ ਜਿੱਥੋਂ ਤੱਕ ਆਵੇ। ਆ ਵੇਖਿਓ ਨਾ ਜਿਸ ਤਰ੍ਹਾਂ ਜਿਸ ਤਰ੍ਹਾਂ ਤਾਰ ਉਸ ਟਾਈਮ ਜਿੱਦਾਂ ਜਿੱਦਾਂ ਵੰਡ ਹੋਈ ਆ, ਆਹ ਵੇਖੋ ਕਿਤੇ ਉਹ ਪਏ ਐਨੂੰ ਅੰਦਰ ਆ ਗਏ।
ਹਾਂ ਵੀ ਉਹ ਜਦੋਂ ਮਰਜ਼ੀ ਆ ਜਾ ਸਕਦੇ। ਹਾਂ ਹਾਂ ਹਾਂ,
ਹੁਣ ਵੇਖੋ ਇੱਥੋਂ ਉਹ ਖੇਤੀ ਇੱਥੋਂ ਤੱਕ ਆ ਕੇ ਕਰ ਸਕਦੇ ਆ, ਸਮਝ ਗਏ?
ਹੂੰ, ਹਾਂ ਠੀਕ,
ਉੱਥੋਂ ਫੇਰ ਬਾਹਰ ਨੂੰ ਉਧਰੋਂ ਕਈ ਆਪਣਾ ਏਰੀਆ ਉਹਨਾਂ ਦੇ ਨਾਲ ਪਿੰਡ ਨਾਲ ਹੀ ਜਾ ਲੱਗਾ।
ਅੱਛਾ ਜੀ।
ਹੂੰ ਠੀਕ ਆ। ਉੱਥੇ ਲੱਗਿਆ ਪਿੰਡ ਦੇ ਨਾਲ ਵੀ ਏਰੀਆ
ਹਾਂਜੀ ਹਾਂ, ਆਪਣੇ ਜਿਹੜਾ ਉਹ ਇੱਕ ਸੌ ਤੇਈ ਗੇਟ ਆ, ਇਹਦਾ ਵਾਇਆ ਬੜਾ ਜ਼ਿਆਦਾ ਜੇ।
ਜ਼ਿਆਦਾ। ਠੀਕ ਹੈ ਜੀ। ਤੇ ਵੀਰ ਸੇਵਕ ਸਿੰਘ, ਤੇ ਆਪਣਾ ਕੀ ਨਾਂ ਵੀਰ? ਖੁਸ਼ਬੀਰ ਸਿੰਘ।
ਤਾਂ ਲਓ ਵੀ ਮਿੱਤਰੋ, ਤੁਹਾਨੂੰ ਵੀ ਪਾਕਿਸਤਾਨ ਦੀ ਖੇਤੀ ਦੇ ਦਰਸ਼ਨ ਕਰਾਏ, ਧਰਤੀ ਦੇ ਜਨ ਜ਼ਮੀਨਾਂ ਦੇ, ਤਾਂ ਵੀਰਾਂ ਦਾ ਵੀ ਧੰਨਵਾਦ ਹੈ ਤਹਿ ਦਿਲ ਤੋਂ। ਤਾਂ ਸਾਨੂੰ ਇਹ ਫੀਲ ਲੱਗਿਆ ਵੀ ਜਿਵੇਂ ਕਿ ਬਈ ਪਾਕਿਸਤਾਨ ਦੇ ਵਿੱਚ ਹੀ ਆ ਵੜੇ ਆਪਾਂ।